ਆਪਣੇ ਡੀਜੀਪੀ ਪੰਜਾਬ ਸਾਹਿਬ ਦੇ ਗੌਰਵ ਯਾਦਵ ਸਾਹਿਬ ਦੇ ਹੁਕਮਾਂ ਅਨੁਸਾਰ, ਸਾਡੇ ਐਸਐਸਪੀ ਮੋਹਾਲੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਇਹ- ਇਹਦੇ ਵਿੱਚ ਸਾਰੇ ਥਾਣਿਆਂ ਦੇ ਵਿੱਚ ਲਿਸਟਾਂ ਤਿਆਰ ਕਰਕੇ, ਜਿੱਦਾਂ ਵੀ ਪੂਰਾ ਪ੍ਰੋਸੀਜਰ ਫੋਲੋ ਕਰਕੇ, Procedure for disposal of vehicles, ਇਹਦੇ ਵਿੱਚ ਅਸੀਂ ਪ੍ਰੋਪਰ ਜਿੰਨੇ ਬੰਦ ਵਹੀਕਲ ਹੈ, ਭਾਵੇਂ ਉਹ ਦੋ ਸੌ ਸੱਤ ਮੋਟਰ ਵਹੀਕਲ ਐਕਟ ਦਾ, ਪੱਚੀ ਪੁਲਿਸ ਐਕਟ ਹੈ ਜਾਂ ਲਵਾਰਸ ਹੈ ਜਾਂ ਹੋਰ ਵੀ ਮੁਕੱਦਮਿਆਂ ਦੇ ਵਿੱਚ ਜਿਨ੍ਹਾਂ 'ਚ ਅਸੀਂ ਇਹਨਾਂ ਨੂੰ ਰਿਲੀਜ਼ ਕਰ ਸਕਦੇ ਹੋਈਏ, ਉਹ ਅ, ਕੀ ਕਹਿੰਦੇ ਮੁਕੱਦਮਿਆਂ ਦੇ ਵਿੱਚੋਂ ਇਹਨਾਂ ਨੂੰ ਥਾਣਿਆਂ 'ਚੋਂ ਇਹਨਾਂ ਦੀ ਅ, ਉਹ ਕਰਾਂਗੇ। ਜਿਹੜੇ ਨਹੀਂ ਮਾਲਕ ਲੈਣ ਆਏ, ਉਹਦੀ ਅਸੀਂ ਨਿਲਾਮੀ ਕਰਕੇ ਪੂਰਾ ਪ੍ਰੋਸੀਜਰ ਕੋਰਟ ਦੇ ਇਲਾਕਾ ਮੈਜਿਸਟਰੇਟ ਤੋਂ ਮਨਜ਼ੂਰੀ ਤੇ ਐਸਐਸਪੀ ਸਾਹਿਬ ਦੀ ਜਿਹੜੀ ਕਮੇਟੀ ਗਠਿਤ ਹੋਊਗੀ ਤੇ ਉਹਦੇ ਪੂਰਾ ਪ੍ਰੋਪਰ ਕਰਕੇ ਤੇ ਮਹਿਕਮਾ ਅ, ਦੀ ਜਿਹੜੀ ਕਮੇਟੀ ਹੋਊਗੀ, ਉਹਦੇ ਜਿੰਨੇ ਵੀ ਪੈਸੇ ਇਹਦੇ ਵਿੱਚ ਨਿਲਾਮੀ ਚ ਆਉਣਗੇ, ਉਹਨੂੰ ਅ, ਆਪਣੇ ਟ੍ਰੈਜਰੀ ਪੰਜਾਬ ਸਰਕਾਰ ਦੀ ਚ ਜਮ੍ਹਾਂ ਕਰਾਇਆ।
ਸਰ, ਕੋਈ ਅਹ, ਸਮਾਂ ਨਿਸ਼ਚਿਤ ਕੀਤਾ ਕਿ ਕਿਹੜੀ ਤਰੀਕ ਤੋਂ ਸ਼ੁਰੂ ਕਰ ਰਹੇ ਹੋ?
ਨਹੀਂ, ਇਹ ਅ, ਇਹ ਹੁਣ ਪ੍ਰੋਸੀਜਰ ਸਾਡਾ ਚੱਲ ਰਿਹਾ ਜੀ, ਅ, ਲਗਾਤਾਰ ਅਸੀਂ ਅ, ਕਰ ਰਹੇ ਹਾਂ। ਹਰ ਇੱਕ ਥਾਣੇ ਨੇ ਵੱਖਰੇ ਵੱਖਰੇ ਟਾਈਮ ਤੇ ਆਪਣੇ ਆਪਣੇ ਅ, ਉਹਦੇ ਚ ਮਨਜ਼- ਅ, ਇਲਾਕਾ ਮੈਜਿਸਟਰੇਟ ਤੋਂ ਮਨ- ਮਨਜ਼ੂਰੀਆਂ ਲੈ ਕੇ ਆਪਣੀਆਂ ਲਿਸਟਾਂ ਤੇ ਭੇਜ ਕੇ ਕਾਲਾਂ ਵੀ ਕਰ ਰਹੇ ਹਾਂ ਅਸੀਂ, ਤਾਂ ਕਿ ਜੇ ਕੋਈ ਆਪਣੇ ਇਹਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਹੈ ਤੇ ਵਹੀਕਲ ਲੈ ਲਵੇ।
ਸਰ, ਜਿਹੜੇ ਪੁਰਾਣੀ ਗੱਡੀਆਂ ਗੱਡੀਆਂ ਉਹ ਕਈ ਕਈ ਸਾਲ ਤੇ ਪਈ ਹੈ ਥਾਣੇ ਦੇ ਵਿੱਚ, ਉਹ ਉਹਨਾਂ ਦਾ?
ਇਹਦੇ ਵਿੱਚ ਅ, ਮੈਂ ਤੁਹਾਨੂੰ ਇਹੀ ਦੱਸਣਾ ਹੈ, ਕਈ ਵਾਰ ਇਹ ਇਸ ਕਰਕੇ ਜ਼ਿਆਦਾ ਚਿਰ ਪਏ ਰਹਿੰਦੇ ਆ। ਕਈ ਵਾਰ ਪੰਜਾਬੀ ਦੀ ਇੱਕ ਕਹਾਵਤ ਹੈ ਵੀ ਦਾੜ੍ਹੀ ਨਾਲੋਂ ਮੁੱਛਾਂ ਭਾਰੀਆਂ ਹੋ ਜਾਣੀਆਂ। ਕਈ ਵਾਰ ਜਿਹੜੇ ਵਹੀਕਲ ਹੈ, ਉਨੇ ਦੀ ਉਹਦੀ ਕੀਮਤ ਨਹੀਂ ਹੁੰਦੀ ਤੇ ਜਿੰਨਾ ਉਹਦੇ ਤੇ ਜੁਰਮਾਨਾ ਹੋ ਜਾਂਦਾ ਹੈ, ਉਹ ਫਿਰ ਮ- ਜਿਹੜਾ ਵੀ ਇਹਦੇ ਓਨਰ ਹੁੰਦਾ ਹੈ, ਉਹ ਕਹਿੰਦਾ ਵੀ ਇੰਨੇ ਪੈਸੇ ਜਮ੍ਹਾਂ ਕਰਾਉਣ ਨਾਲੋਂ ਬਿਹਤਰ ਹੈ ਵੀ ਮੈਂ ਨਵਾਂ ਲੈ ਲੂੰਗਾ, ਤੇ ਉਹ ਇੱਥੇ ਹੀ ਛੱਡ ਜਾਂਦਾ ਹੈ। ਜਾਂ ਹੋਰ ਵੀ ਕਈ ਅ, ਇਹਦੇ ਵਿੱਚ ਫਲਾਅ ਹੁੰਦੇ ਆ ਜਿਹਦੇ ਕਰਕੇ ਉਹ ਨਹੀਂ ਲੈ ਕੇ ਜਾ ਸਕਦੇ ਹੁੰਦੇ। ਸੋ ਇਹ ਇਹ ਕਾਰਨ ਹੈ, ਕਿਉਂਕਿ ਇਹਦੇ ਵਿੱਚ ਤੁਸੀਂ ਇਹ ਵੇਖੋ ਵੀ ਜਦੋਂ ਇਹ ਡਿਸਪੋਜ਼ ਆਫ ਹੋਣਗੇ ਤੇ ਇਹਦੇ ਵਿੱਚ ਥਾਣੇ ਦੀ ਵੀ ਬਿਊਟੀਫਿਕੇਸ਼ਨ ਹੋਊਗੀ ਤੇ ਮਤਲਬ ਮੁਨਸ਼ੀ ਦਾ ਵੀ ਰਿਕਾਰਡ ਵਗੈਰਾ ਘਟੂਗਾ, ਕਿਉਂਕਿ ਉਹਨਾਂ ਨੂੰ ਹਰ ਸਾਲ ਇਹਦੀ ਅੱਗੇ ਦੀ ਅੱਗੇ ਮੱਦ ਅੱਗੇ ਟਰਾਂਸਫਰ ਕਰਨੀ ਪੈਂਦੀ ਹੈ। ਮੁਨਸ਼ੀ ਜਿਹੜਾ ਹੈ, ਥਾਣੇ ਦਾ ਸੰਬੰਧਿਤ ਮੁਨਸ਼ੀ ਹੁੰਦਾ ਹੈ।
ਸਰ, ਕਿਹੜੀ ਕਿਹੜੀ ਕੇਸਾਂ ਦੇ ਹੈ ਤੁਹਾਡੇ ਜ਼ਿਆਦਾਤਰ?
ਇਹਦੇ ਵਿੱਚ ਜ਼ਿਆਦਾਤਰ ਸ- ਅ, ਦੋ ਸੌ ਸੱਤ ਮੋਟਰ ਵਹੀਕਲ ਐਕਟ, ਪੱਚੀ ਪੁਲਿਸ ਐਕਟ, ਲਵਾਰਸ ਵਹੀਕਲ ਜਾਂ ਹੋਰ ਵੀ ਐਕਸੀਡੈਂਟਲ ਵਹੀਕਲਸ ਹੈ।
ਤਕਰੀਬਨ ਕਿੰਨੇ ਕੁ ਵਾਹੀਕਲ ਹੈਗੇ ਨੇ ਸਰ ਪੂਰੇ ਜ਼ਿਲ੍ਹੇ?
ਇਹ ਮੇਰੇ ਖਿਆਲ ਪੂਰੇ ਜ਼ਿਲ੍ਹੇ 'ਚ ਅਠੱਤੀ ਸੌ ਦੀ ਅਜੇ ਤੱਕ ਲਿਸਟ ਤਿਆਰ ਹੋਈ ਹੈ, ਅਠੱਤੀ ਸੌ ਸਮਥਿੰਗ ਮੋਹਾਲੀ ਜ਼ਿਲ੍ਹੇ ਦੀ ਲਿਸਟ ਤਿਆਰ ਹੋਈ।
ਅੰਦਾਜ਼ਨ ਕਿੰਨੇ ਕੁ ਬੋਲ- ਜਿਹੜੇ ਆਪਸ਼ਨ ਹੈਗੇ, ਕਿੰਨੇ ਕੁ ਆਪਾਂ ਨੂੰ ਮਤਲਬ ਇਨਕਮ ਹੁੰਦੀ?
ਇਹਦੇ ਇਹਦੇ ਵਿੱਚ ਇਹ ਇਹ ਇਨਕਮ ਵਾਲੀ ਗੱਲ ਨਹੀਂ ਹੁੰਦੀ ਵੀ ਇਹਦੇ ਵਿੱਚ ਅਸੀਂ ਆਪਣੇ ਡਿਸਪੋਜ਼ ਆਫ ਕਰਨ ਦੇ ਵਿੱਚ ਹੈ ਵੀ ਜਿੰਨੇ ਵੱਧ ਤੋਂ ਵੱਧ ਵਹੀਕਲ ਡਿਸਪੋਜ਼ ਆਫ ਹੋ ਜਾਣ।
ਸਰ, ਜਿਹੜੇ ਪੈਸੇ ਆਣਗੇ ਉਹਨਾਂ ਨਾਲ ਸਰ, ਅਹ, ਥਾਣੇ ਦੀ ਮੁਹਾਰ ਬਦਲੀ ਜਾਏਗੀ ਜਾਂ ਕੋਈ ਅਹ, ਪੁਲਿਸ ਫੰਡ ਉਹਦੇ ਵੈਲਫੇਅਰ ਫੰਡ ਲਈ ਵਰਤੇ ਜਾਣਗੇ ਜੀ?
ਵੀ ਇਹਦੇ ਜੋ ਇਹਦਾ ਪ੍ਰੋਸੀਜਰਲ ਹੋਊਗਾ, ਵੈਸੇ ਅਸੀਂ ਟ੍ਰੈਜਰੀ 'ਚ ਜਮ੍ਹਾਂ ਕਰਾਵਾਂਗੇ, ਜੋ ਵੀ ਪੰਜਾਬ ਸਰਕਾਰ ਦੇ ਅਗਲੇ ਆਦੇਸ਼ ਹੋਣਗੇ ਉਹੀ।